ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਬੀਤੇ ਦਿਨ ਤੋਂ ਜਿਹੜਾ ਸਮਾਣਾ ਦੇ ਵਿੱਚ ਫਰਦ ਕੇਂਦਰ ਬਣਿਆ ਹੋਇਆ, ਉੱਥੇ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਜਿਹੜੀ ਹੈ ਹੜਤਾਲ ਕਰ ਦਿੱਤੀ ਗਈ ਹੈ। ਪਰ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਅਸੀਂ ਕਾਫੀ ਟਾਈਮ ਤੋਂ ਜਿਹੜੀ ਆਪਣੀ ਤਨਖਾਹਾਂ ਦੀ ਮੰਗ ਕਰਦੇ ਹਾਂ ਕਿ ਸਾਨੂੰ ਜਿਹੜਾ ਡੀਸੀ ਰੇਟ ਤੇ ਇੱਥੇ ਲਗਾ ਦਿੱਤਾ ਜਾਵੇ, ਕਿਉਂਕਿ ਕਾਫੀ ਟਾਈਮ ਤੋਂ ਇਹ ਕੰਮ ਕਰਦੇ ਨੇ। ਦੱਸਿਆ ਜਾ ਰਿਹਾ ਜਾਣਕਾਰੀ ਮੁਤਾਬਿਕ ਕਿ ਕੋਈ ਚੀਕੇ ਤੋਂ ਆਉਂਦਾ, ਕੋਈ ਨਾਭੇ ਤੋਂ ਆਉਂਦਾ ਤੇ ਕੋਈ ਪਟਿਆਲੇ ਤੋਂ ਆਉਂਦਾ, ਪਰ ਉਹਨਾਂ ਦੇ ਜਿਹੜੇ ਘਰ ਦੇ ਗੁਜ਼ਾਰੇ ਵੀ ਨੇ ਉਹ ਨਹੀਂ ਹੁੰਦੇ। ਦੇਖ ਸਕਦੇ ਹੋ ਕਿ ਜਿਹੜਾ ਇਹ ਦਫ਼ਤਰ ਹੈ, ਇਸ ਨੂੰ ਜਿਹੜਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਤੇ ਸਰਕਾਰ ਦੇ ਇਸ ਟਾਈਮ ਜਿਹੜਾ ਇਹ ਸਿਸਟਮ ਜਿਹੜਾ ਨਿਗਾਹ ਦੇ ਵਿੱਚ ਨਹੀਂ ਆ ਰਿਹਾ। ਪਰ ਇਹਨਾਂ ਦੇ ਵੱਲੋਂ ਜਿਹੜੇ ਕਰਮਚਾਰੀ ਨੇ ਪਿਛਲੇ ਦਿਨੀ ਸਮਾਣਾ ਦੇ ਐਸਡੀਐਮ ਦੇ ਕੋਲ ਵੀ ਪਹੁੰਚਦੇ ਨੇ, ਪਰ ਐਸਡੀਐਮ ਦੇ ਵੱਲੋਂ ਵੀ ਉਹਨਾਂ ਨੂੰ ਕੋਈ ਜਿਹੜਾ ਆਸ਼ਵਾਸਨ ਨਹੀਂ ਦਿੱਤਾ ਜਾਂਦਾ। ਕੁਝ ਦੇਰ ਪਹਿਲਾਂ ਵੀ ਜਿਹੜੀ ਇਹ ਹੜਤਾਲ ਕੀਤੀ ਗਈ ਸੀ, ਉਦੋਂ ਜਿਹੜਾ ਮੈਮੋਰੰਡਮ ਦੇ ਕੇ ਇਹ ਕੰਮਕਾਰ ਚੱਲ ਪਿਆ ਸੀ। ਪਰ ਫਿਲਹਾਲ ਦੀ ਘੜੀ ਜਿਹੜੇ ਅੰਦਰ ਕਰਮਚਾਰੀ ਹਨ, ਲੜਕੀਆਂ ਨੇ, ਉਹਨਾਂ ਦਾ ਇੱਕੋ ਹੀ ਕਹਿਣਾ ਕਿ ਸਾਡੀ ਜਿਹੜੀ ਤਨਖਾਹ ਇਨਕਰੀਜ਼ ਕੀਤੀ ਜਾਵੇ ਤੇ ਸਾਨੂੰ ਜਿਹੜੀ ਟਾਈਮ ਤੇ ਤਨਖਾਹ ਦਿੱਤੀ ਜਾਵੇ ਤਾਂ ਕਿ ਜਿਹੜਾ ਸਾਡਾ ਘਰ ਦਾ ਗੁਜ਼ਾਰਾ ਵੀ ਚੱਲ ਸਕੇ। ਪਰ ਹੈਰਾਨੀ ਦੀ ਵਾਲੀ ਗੱਲ ਹੈ ਕਿ ਕਾਫੀ ਟਾਈਮ ਤੋਂ ਇਹ ਜਿਹੜਾ ਸਿਸਟਮ ਹੈ ਸਰਕਾਰ ਦੀ ਨਿਗਾਹ ਦੇ ਵਿੱਚ ਨਹੀਂ ਆਉਂਦਾ ਤੇ ਸਮਾਣਾ ਦੇ ਐਸਡੀਐਮ ਨੂੰ ਦੋ ਤਿੰਨ ਵਾਰ ਜਿਹੜਾ ਮੈਮੋਰੰਡਮ ਦੇ ਦਿੱਤਾ ਜਾਂਦਾ ਹੈ। ਇਸ ਵਾਰ ਤਾਂ ਐਸਡੀਐਮ ਦੇ ਵੱਲੋਂ ਵੀ ਜਿਹੜੀ ਕੋਈ ਹੈ ਸਾਰ ਨਹੀਂ ਲਈ ਜਾ। ਦੇਖਦੇ ਹਾਂ ਕਦੋਂ ਤੱਕ ਇਹ ਹੜਤਾਲ ਚੱਲਦੀ ਹੈ ਤੇ ਲੋਕ ਜਿਹੜੇ ਨੇ ਖੱਜਲ ਖੁਆਰ ਹੁੰਦੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਕੌਰ।
ਸਰਬਜੀਤ ਜੀ, ਇਹ ਕਿੰਨੇ ਕੁ ਟਾਈਮ ਤੋਂ ਹੜਤਾਲ ਚੱਲ ਰਹੀ ਹੈ ਇਹ?
ਇਹ ਕੱਲ੍ਹ ਤੋਂ ਸ਼ੁਰੂ ਕੀਤੀ ਹੈ ਜੀ।
ਕੱਲ ਤੋਂ ਸ਼ੁਰੂ ਕਰੀ ਹੈ। ਕੀ ਵਜ੍ਹਾ ਹੋਈ ਹੈ ਵੀ ਇਹ ਜਿਹੜੀ ਹੜਤਾਲ ਕਰਨੀ ਪੈ ਗਈ?
ਜੀ, ਅਸੀਂ ਪਹਿਲਾਂ ਫਰਵਰੀ ਦੇ ਵਿੱਚ ਵੀ ਸਾਡੀ ਸੈਲਰੀ ਨਹੀਂ ਸੀ ਆਈ, ਜਨਵਰੀ ਤੇ ਫਰਵਰੀ ਦੀ।
ਜੀ।
ਅਸੀਂ ਇੱਕੀ ਮਾਰਚ ਨੂੰ ਵੀ ਮੈਮੋਰੰਡਮ ਦਿੱਤਾ ਸੀਗਾ ਐਸਡੀਐਮ ਸਾਹਿਬ ਨੂੰ।
ਠੀਕ ਹੈ।
ਤੇ ਉਦੋਂ ਇਹ ਆਸ਼ਵਾਸਨ ਦਵਾਇਆ ਗਿਆ ਸੀਗਾ ਵੀ ਜਿਹੜੀ ਤੁਹਾਡੀ ਤਨਖਾਹ ਵੀ ਪਾ ਦਿੱਤੀ ਜਾਊਗੀ।
ਹੂੰ।
ਉਦੋਂ ਸਾਡੀ ਤਨਖਾਹ ਪਾ ਵੀ ਦਿੱਤੀ ਗਈ ਸੀਗੀ ਦੋ ਮਹੀਨਿਆਂ ਦੀ।
ਜੀ।
ਤੇ ਮਾਰਚ ਦੀ ਸਾਡੀ ਅਪ੍ਰੈਲ ਚ ਪਾਈ ਸੀ।
ਜੀ।
ਹੁਣ ਅਪ੍ਰੈਲ ਤੋਂ ਲੈ ਕੇ ਜਿਹੜੀ ਮਈ ਦੀ ਸੈਲਰੀ ਬਣਦੀ ਹੈ ਤੇ ਜੂਨ ਚੜ ਗਿਆ, ਇਹ ਦੋ ਤਿੰਨ ਮਹੀਨਿਆਂ ਦੀ ਸੈਲਰੀ ਸਾਡੀ ਆਈ ਨਹੀਂ ਹੈਗੀ। ਤੇ ਸਾਡੇ ਜਿਹੜੇ ਕੰਪਨੀ ਵਾਲੇ ਨੇ, ਉਹ ਉਹਨਾਂ ਨੇ ਸਾਨੂੰ ਇਹ ਮੈਸੇਜ ਕੀਤਾ ਸੀਗਾ ਵੀ ਅਸੀਂ ਅਸਮਰੱਥ ਹਾਂ ਸੈਲਰੀ ਦੇਣ ਤੋਂ, ਤੁਸੀਂ ਜੋ ਕੁਝ ਕਰਨਾ ਕਰ ਲਓ।
ਉਹ ਕਹਿੰਦੇ?
ਉਹ ਸਿੱਧਾ ਇਹਨਾਂ ਨੇ ਸਾਨੂੰ ਇਹੀ ਮੈਸੇਜ ਕੀਤਾ, ਗਰੁੱਪ ਮੈਸੇਜ, ਜਿਸ ਦੇ ਵਿੱਚ ਅਸੀਂ ਸਾਰੇ ਇਨਵੋਲਵ ਹੈ।
ਹੂੰ। ਕਿੰਨੀ ਕੁ ਸੈਲਰੀ ਹੈ ਤੁਹਾਡੀ ਇਸ ਟਾਈਮ?
ਸਾਡੀ ਸਤਾਸੀ ਸੌ ਚੁਰਾਸੀ ਰੁਪਏ ਆ ਪਰ ਆਪਰੇਟਰ।
ਸਤਾਸੀ ਸੌ ਚੁਰਾਸੀ ਰੁਪਏ?
ਹਾਂਜੀ।
ਉਹਦੇ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ ਫਿਰ?
ਨਹੀਂ ਜੀ, ਸਾਡਾ ਗੁਜ਼ਾਰਾ ਬਹੁਤ ਮੁਸ਼ਕਿਲ ਹੈ। ਵੀ ਚਲੋ ਇਹ ਹੈ ਵੀ ਚਲੋ ਬੰਦਾ ਆਪਣਾ ਖਰਚਾ ਆਪ ਕੱਢ ਲੈਂਦਾ।
ਹੂੰ। ਕਿੰਨੀ ਕੁ ਦੂਰੋਂ ਆਉਂਦੇ ਤੁਸੀਂ?
ਅਸੀਂ ਜੀ, ਇੱਕ ਤੇ ਸਾਡੇ ਨਾਲ ਆਪਰੇਟਰ ਪ੍ਰਿਆ, ਉਹ ਪਟਿਆਲੇ ਤੋਂ ਆਉਂਦੀ ਹੈ।
ਜੀ।
ਤੇ ਇੱਕ ਰੇਨੂ ਵਾਲਾ, ਉਹ ਚੀਕੇ ਤੋਂ ਆਉਂਦੀ ਹੈ।
ਹੂੰ।
ਵਿਕਰ ਹੈ, ਉਹ ਜੀ ਅ, ਨਾਭੇ ਕੋਲੋਂ ਆਉਂਦਾ ਹੈ।
ਤੁਸੀਂ ਹੁਣ ਇਸ ਸੰਬੰਧ ਦੇ ਵਿੱਚ ਕੋਈ ਐਸਡੀਐਮ ਕੋਲ ਗਏ ਸੀਗੇ ਫਿਰ?
ਹਾਂਜੀ, ਅਸੀਂ ਐਸਡੀਐਮ ਸਾਹਿਬ ਮੈਡਮ ਕੋਲ ਗਏ ਸੀਗੇ ਆਪਣੇ ਰਿਚਾ ਗੋਇਲ ਜੀ ਕੋਲ ਪਰਸੋਂ। ਉਹਨਾਂ ਨੂੰ ਅਸੀਂ ਮੈਮੋਰੰਡਮ ਵੀ ਦਿੱਤਾ ਸੀਗਾ। ਉਹ ਉਹ ਕਹਿੰਦੇ ਵੀ ਅਸੀਂ ਤੇ ਕੁਝ ਕਰ ਨਹੀਂ ਸਕਦੇ, ਵੀ ਤੁਸੀਂ ਕੰਪਨੀ ਦੇ ਅੰਡਰ ਆਉਂਦੇ ਹੋ। ਹੁਣ ਸਾਡੀ ਕੰਪਨੀ ਦਾ ਜਦੋਂ ਕੰਟਰੈਕਟ ਹੀ ਨਹੀਂ ਵਧਿਆ ਵਧਾਇਆ ਸਰਕਾਰ ਨੇ, ਫਿਰ ਹੁਣ ਜਿਹੜੇ ਅਸੀਂ ਉਹ ਕਹਿ ਰਹੇ ਆ ਵੀ ਅਸੀਂ ਵੀ ਕੀ ਕਰ ਸਕਦੇ ਹਾਂ, ਜਦੋਂ ਸਾਡਾ ਕੰਟਰੈਕਟ ਵਧੂਗਾ ਵੀ ਅਸੀਂ ਸੈਲਰੀ ਵੀ ਤੁਹਾਨੂੰ ਉਦੋਂ ਹੀ ਦੇਵਾਂਗੇ।
ਠੀਕ ਹੈ।
ਸਾਡਾ ਜਿਹੜਾ ਪੀਐਲਐਸ ਹੈ, ਸੁਸਾਇਟੀ ਹੈ ਇੱਕ, ਜਿਵੇਂ ਸਾਡੇ ਮੈਨੇਜਰ ਹੋ ਗਏ ਐਸਐਮ, ਉਹ ਜਿਹੜੇ ਆ P L R S society ਦੇ ਅੰਡਰ ਆਉਂਦੇ ਆ, ਉਹਨਾਂ ਨੇ ਬਿੱਲ ਕਲੀਅਰ ਕਰਨੇ ਹੁੰਦੇ ਆ ਕੰਪਨੀ ਨੂੰ।
ਜੀ।
ਜਿਹੜੀ ਵੀ ਆਪਣੇ ਡੇਲੀ ਉਹ ਹੁੰਦੀ ਆ, ਫਰਦਾਂ ਦਾ ਕੈਸ਼ ਹੁੰਦਾ, ਨਿਸ਼ਾਨਦੇਹੀ ਦਾ ਕੈਸ਼ ਹੁੰਦਾ, ਉਹ ਸਾਰੀ ਅਸੀਂ ਉਹਦੇ ਖਾਤੇ 'ਚ ਜਮ੍ਹਾਂ ਕਰਵਾ ਦਿੰਦੇ ਆ। ਇਹਨਾਂ ਨੇ ਬਿੱਲ ਨਹੀਂ ਕਲੀਅਰ ਕੀਤੇ ਜੀ ਉਹਨਾਂ ਦੇ। ਅਕਤੂਬਰ ਦੋ ਹਜ਼ਾਰ ਚੌਵੀ 'ਚ ਕੰਟਰੈਕਟ ਖਤਮ ਹੋ ਗਿਆ ਸੀ ਕੰਪਨੀ ਦਾ।
ਠੀਕ ਹੈ, ਹੁਣ ਇਹ ਕਦੋਂ ਤੱਕ ਤੁਸੀਂ ਹੜਤਾਲ ਹੈ?
ਵੀ ਸਾਨੂੰ ਜਿਹੜਾ ਡੀਸੀ ਰੇਟ ਦਿੱਤਾ ਜਾਵੇ।
ਹੂੰ
ਘੱਟੋ ਘੱਟ ਇਹ ਤੇ ਹੱਕ ਬਣਦਾ ਸਾਡਾ ਵੀ ਸਾਨੂੰ ਡੀਸੀ ਰੇਟ ਤੇ ਮਿਲੇ।
ਹੁਣ ਕਦੋਂ ਤੱਕ ਤੁਸੀਂ ਇਹ ਹੜਤਾਲ ਰੱਖੋਗੇ?
ਅਸੀਂ ਇਹ ਹੜਤਾਲ ਉਦੋਂ ਤੱਕ ਹੀ ਰੱਖਾਂਗੇ ਵੀ ਜਦੋਂ ਤੱਕ ਸਾਡੀ ਸੈਲਰੀ ਦਾ ਸਾਨੂੰ ਮਿਲਦਾ ਨਹੀਂ ਕੋਈ ਵੀ ਹਾਂ ਸਾਡੀ ਸੈਲਰੀ ਪਾ ਦਿੱਤੀ ਜਾਊਗੀ ਦੋ ਮਹੀਨੇ ਦੀ ਜਿਹੜੀ ਤਿੰਨ ਮਹੀਨੇ ਦੀ ਬਣਦੀ ਹੈ ਰਹਿੰਦੀ, ਤੇ ਵੀ ਸਾਨੂੰ ਡੀਸੀ ਰੇਟ ਮਿਲ ਜਾਏ।
ਠੀਕ। ਤੁਹਾਡਾ ਨਾਮ?
ਪ੍ਰੀਆ ਜੀ।
ਪ੍ਰਿਆ ਜੀ, ਕੀ ਕਹੋਗੇ, ਕਿੰਨੇ ਕੁ ਟਾਈਮ ਤੋਂ ਹੜਤਾਲ ਕਰੀ ਹੈ ਇਹ?
ਅਣਮਿੱਥੇ ਸਮੇਂ ਲਈ ਹੈ ਹਾਲੇ ਤਾਂ।
ਅੜ- ਅਣਮਿੱਥੇ ਸਮੇਂ ਲਈ ਹੈ।
ਹਾਂਜੀ।
ਕੀ ਕੀ ਮੰਗਾਂ ਨੇ ਤੁਹਾਡੀਆਂ ਇਹ?
ਸਾਨੂੰ ਸਾਡੀ ਸੈਲਰੀ ਟਾਈਮ ਤੇ ਦਿੱਤੀ ਜਾਵੇ, ਡੀਸੀ ਰੇਟ ਕੀਤਾ ਜਾਵੇ।
ਹੂੰ ਹੂੰ
ਇਹੀ ਮੰਗ ਹੈ ਸਾਡੇ ਤਾਂ, ਹੋਰ ਕੋਈ ਮੰਗ ਹੈ ਵੀ ਨਹੀਂ।
ਕਿੰਨੀ ਕੁ ਦੂਰੋਂ ਆ ਰਹੇ ਹੋ ਤੁਸੀਂ?
ਅਸੀਂ ਪਟਿਆਲੇ ਤੋਂ ਆ ਰਹੇ ਹਾਂ।
ਪਟਿਆਲੇ ਤੋਂ ਆ ਰਹੇ ਹੋ। ਹੋ ਜਾਂਦਾ ਘਰ ਦਾ ਗੁਜ਼ਾਰਾ ਇਹਦੇ ਨਾਲ?
ਬਿਲਕੁਲ ਵੀ ਨਹੀਂ ਹੁੰਦਾ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਹੈ ਕਿ ਸਾਨੂੰ ਡੀਸੀ ਰੇਟ ਦਿੱਤਾ ਜਾਵੇ ਤੇ ਸਾਡੀ ਸੈਲਰੀ ਟਾਈਮ ਤੇ ਆਵੇ, ਸਾਡੀ ਜੋ ਕੰਪਨੀ ਨੂੰ ਕੰਟਰੈਕਟ ਮਿਲਣਾ ਹੈ, ਉਹ ਸਾਨੂੰ ਉਹਨਾਂ ਨੂੰ ਕੰਟਰੈਕਟ ਦਿੱਤਾ ਜਾਵੇ।
ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਸੈਲਰੀ ਰੁਕੀ ਹੋਈ ਹੈ?
ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ ਹੋ ਗਏ।
ਤੀਸਰਾ ਮਹੀਨਾ ਲੱਗ ਰਿਹਾ।
ਤੀਸਰਾ ਮਹੀਨਾ ਲੱਗ ਰਿਹਾ ਹੈ। ਹੁਣ ਜਦੋਂ ਤੱਕ ਸੈਲਰੀ ਨਹੀਂ ਮਿਲਦੀ, ਉਦੋਂ ਤੱਕ ਹੜਤਾਲ ਨਹੀਂ ਛੱਡਦੇ ਤੁਸੀਂ?
ਨਹੀਂ ਜੀ।
ਠੀਕ ਜੀ। ਤੁਸੀਂ ਹੜਤਾਲ ਹੈ, ਕਿਵੇਂ ਲੱਗ ਰਿਹਾ ਜੀ?
ਹਾਂਜੀ ਸਰ। ਦਿੱਕਤ ਆ ਰਹੀ ਹੈ।
ਦਿੱਕਤ ਆ ਰਹੀ ਹੈ।
ਟਾਈਮ ਖਰਾਬ ਹੋ ਰਿਹਾ।
ਕਿੰਨੇ ਕੁ ਟਾਈਮ ਤੋਂ ਗੇੜੇ ਲਾ ਰਹੇ ਹੋ ਉਰੇ?
ਮੈਂ ਸਰ ਫਸਟ ਟਾਈਮ ਆਇਆ।
ਫਸਟ ਟਾਈਮ ਆਏ ਹੋ।
ਹਾਂਜੀ, ਹਾਂਜੀ।
ਕੀ ਕਿਹਾ ਹੁਣ ਇਹਨਾਂ ਵੱਲੋਂ?
ਇਹਨਾਂ ਨੇ ਇਹ ਕਿਹਾ ਕਿ ਸਾਡੀ ਸਟ੍ਰਾਈਕ ਚੱਲ ਰਹੀ ਹੈ, ਸਾਨੂੰ ਤਨਖਾਹ ਨਹੀਂ ਮਿਲ ਰਹੀ ਹੈ।
ਹੂੰ
that's why ਅਸੀਂ ਮਤਲਬ ਕੰਮ ਨਹੀਂ ਕਰ ਰਹੇ।
ਕੰਮ ਨਹੀਂ ਕਰ ਸਕਦੇ। ਠੀਕ।
ਇਹਨਾਂ ਦੀ ਤਨਖਾਹ ਵੀ ਇਹਨਾਂ ਨੂੰ ਦਿੱਤੀ ਜਾਵੇ, ਜਾਂ ਜੋ- ਜੋ ਵੀ ਮੁਲਾਜ਼ਮ ਕੰਮ ਕਰਦਾ ਉਹ ਤਨਖਾਹ ਵਾਸਤੇ ਕਰਦਾ, ਤਾਂ ਜੋ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਠੀਕ।
ਧੰਨਵਾਦ ਜੀ।